ਵੀਰੋ, ਮੈਂ ਤੁਹਾਨੂੰ ਦੱਸਿਆ ਸੀ ਵੀ ਵੀਰ ਸੁਖਚੈਨ ਜਿਹੜਾ ਗਹਿਰੀ ਤੋਂ ਆ, ਹੁਣ ਵੀਰ ਆਪਣੇ ਇੱਥੋਂ ਦੇ ਸੈਂਟਰ ਦਾ ਐਕਸਪੀਰੀਅੰਸ ਤੇ ਆਪਣੀ ਜ਼ਿੰਦਗੀ ਜਿਹੜੀ 4 ਸਾਲ ਬਿਨਾਂ ਨਸ਼ੇ ਤੋਂ ਅੱਜ ਕਿਵੇਂ ਗੁਜ਼ਾਰ ਰਿਹਾ ਹੈ, ਕੁਝ ਗੱਲਾਂ ਆਪਣੀ ਲਾਈਫ ਦੀਆਂ ਤੇ ਉਹਨਾਂ ਵੀਰਾਂ ਨੂੰ ਮੈਸੇਜ ਦੇਣਾ ਚਾਹੁੰਦਾ ਹੈ ਜਿਹੜੇ ਵੀਰ ਕਹਿੰਦੇ ਅਸੀਂ ਨਸ਼ਾ ਛੱਡ ਨਹੀਂ ਸਕਦੇ। ਆ ਵੀਰੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੇਖੋ ਵੀਰੋ, ਮੇਰੇ ਕੋਲ ਕੋਈ ਰਾਹ ਨਹੀਂ ਹੈਗਾ ਬਚਣ ਦਾ। ਮੈਨੂੰ ਰਾਹ ਘਰਦਿਆਂ ਮੇਰਿਆਂ ਨੇ ਭੇਜਿਆ ਭਾਜੀ ਕੋਲ ਸੈਂਟਰ, ਇਹਨਾਂ ਕੋਲ ਕਿਸੇ ਕੋਲ ਐਡਰੈਸ ਲਿਆ, ਭਾਈ ਦਾ ਨੰਬਰ ਕਾਰਡ, ਫਿਰ ਮੈਂ ਇੱਥੋਂ ਤੱਕ ਪਹੁੰਚਿਆ। ਮੇਰੇ ਹਾਲਾਤ ਬੜੇ ਮਾੜੇ ਨਸ਼ੇ ਤਰ੍ਹਾਂ ਤੇ ਮੇਰੇ ਕੋਈ ਬਚਣ ਦਾ ਕੋਈ ਹੱਲ ਨਹੀਂ ਹੈਗਾ। ਫਿਰ ਮੈਨੂੰ ਸੈਂਟਰ ਚੁਕਾਇਆ ਘਰਦਿਆਂ ਨੇ। ਮੈਂ ਨਸ਼ਾ ਕਾਫੀ ਚਿਰ ਤੋਂ ਕਰਦਾ ਹਾਂ। ਮੇਰੀ ਉਮਰ ਹੈਗੀ 13 ਕੁ ਸਾਲ ਜਦੋਂ ਮੈਂ ਨਸ਼ਾ ਕਰਨ ਡਿਆ ਪਿਆ। ਫਿਰ ਮੈਨੂੰ ਭਾਜੀ ਹੋਣਾਂ ਦਾ ਸਹਾਰਾ ਮਿਲਿਆ। ਫਿਰ ਮੈਂ ਇਹਨਾਂ ਕੋਲ ਲੰਮਾ ਸਮਾਂ ਰਿਹਾ ਵਾਂ। 2 ਸਾਲ ਭਾਜੀ ਹੋਣਾਂ ਕੋਲ ਮੈਂ ਟਰੀਟਮੈਂਟ 'ਚ ਹੀ ਰਿਹਾ ਵਾਂ। ਫਿਰ ਕਾਫੀ ਸਾਲ ਮੈਂ ਬਾਹਰ ਰਿਹਾ, 2 ਸਾਲ ਹੋ ਗਏ ਮੈਨੂੰ ਬਾਹਰ ਵੀ। ਮੈਂ ਆਉਂਦਾ ਜਾਂਦਾ, ਭਾਈ ਦੇ ਲਿੰਕ 'ਚ ਰਹਿੰਦਾ ਵਾਂ। ਕੋਈ ਫੋਨ ਵੀ ਕਰਦਾ ਵਾਂ ਭਾਜੀ ਹੋਣਾਂ ਨੂੰ, ਕੋਈ ਮੁਸੀਬਤ ਪਵੇ ਗੱਲਬਾਤ ਕਰਦਾ, ਸ਼ੇਅਰ ਹਰ ਕੋਈ ਭਾਈ ਦੀ ਸੁਣੀ ਦੀ ਆ, ਉਹਨਾਂ ਦੇ ਤਰੀਕੇ ਨਾਲ ਮੈਂ ਚੱਲਦਾ ਵਾਂ। ਮੈਂ ਆਪਣੀਆਂ ਗੱਲਾਂ ਅੱਗੇ ਕਹਿਣੇ ਤੇ ਕਿਸੇ ਦੇ ਚੱਲਦਾ ਨਹੀਂ ਆ। ਇਹ ਮੇਰੇ ਉਸਤਾਦ ਆ, ਮੈਨੂੰ ਇਹਨਾਂ ਦੇ ਕਹਿਣੇ ਤੇ ਚੱਲਣਾ ਪੈਂਦਾ ਵਾ। ਇੱਥੋਂ ਤੱਕ ਫਿਰ ਵੀਰਿਓ ਮੈਂ ਪਹੁੰਚਿਆ ਵਾਂ। ਬਾਕੀ ਇਹਨਾਂ ਦਾ ਮੈਨੂੰ ਸਾਥ ਮਿਲਿਆ, ਕੁਝ ਮੇਰੇ ਘਰਦਿਆਂ ਵੀ ਭਾਈ ਦਾ ਸਾਥ ਦਿੱਤਾ ਵਾ, ਮੇਰਾ ਸਮਾਂ ਲੱਗਾ ਵਾ। ਸਮਾਂ ਲਾਉਣ ਨੂੰ ਉੱਦਾਂ ਕਿਹਦਾ ਦਿਲ ਕਰਦਾ ਵਾ, ਜੇ ਪਰਿਵਾਰ ਮੰਨੇ ਤੇ ਫਿਰ ਸਮਾਂ ਲੱਗਦਾ, ਨਹੀਂ ਤਾਂ ਬੰਦਾ ਬਚ ਨਹੀਂ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਵੀਰੇ, ਸਮੇਂ ਦੀ ਗੱਲ ਮੈਂ ਵੀਰ ਨਾਲ ਪਹਿਲਾਂ ਵੀ ਕਰਦੇ ਰਹੇ ਹਾਂ ਗੱਲਾਂ ਆਪਾਂ ਬਥੇਰੀਆਂ। ਇਹ ਸੱਚਾਈ ਆ, ਕਿਉਂਕਿ ਹਰ ਇਨਸਾਨ ਦੀ ਸੋਚ ਇੱਕ ਨਹੀਂ ਹੁੰਦੀ। ਹੁਣ ਕਈ ਜਾਣੇ ਕਹਿੰਦੇ ਯਾਰ ਜਿਹਨੇ ਛੱਡਣਾ ਹੈ ਉਹ ਘਰੇ ਬੈਠਿਆਂ ਛੱਡ ਦਿੰਦਾ। ਬਿਲਕੁਲ ਸਹੀ ਗੱਲ ਆ, ਇਹ 'ਚ ਕੋਈ ਦੋ ਰਾਇ ਨਹੀਂ ਆ। ਮਨ ਹਰ ਕਿਸੇ ਦਾ ਇੱਕ ਨਹੀਂ ਆ। ਜਿਵੇਂ ਵੱਖ-ਵੱਖ ਦਿਮਾਗ, ਵੱਖ-ਵੱਖ ਰੂਪ ਦਿੱਤੇ ਆ, ਤੇ ਹਰ ਇੱਕ ਮਨ ਇੱਕ ਨਹੀਂ ਆ, ਬੜੇ ਤਰ੍ਹਾਂ ਦੇ ਮਨ ਆ। ਪਰ ਜਿਹੜਾ ਇੱਕ ਬੰਦਾ ਲੰਮੇ ਸਮੇਂ ਤੋਂ ਆਪਣੀ ਜ਼ਿੰਦਗੀ ਨੂੰ ਨਸ਼ੇ ਨਾਲ ਜੀਣ ਡਿਆ ਹੈ, ਉਹਦੇ ਲਈ ਜੀਣਾ ਬੜਾ ਔਖਾ, ਕਿਉਂਕਿ ਉਹਦੇ ਹਾਲਾਤ, ਪਰਿਵਾਰ, ਸਰੀਰ, ਸਮਾਜ, ਹਰਕਤਾਂ, ਉਹਦੇ ਰਹਿਣ ਸਹਿਣ ਦਾ ਢੰਗ ਬੜਾ ਕੁਝ ਚੇਂਜ ਹੋ ਜਾਂਦਾ, ਜਿਹਨੂੰ ਸੈਂਟਰ ਦੀ ਲੋੜ ਪੈਂਦੀ। ਹਰ ਇੱਕ ਇਨਸਾਨ ਨੂੰ ਸੈਂਟਰ ਦੀ ਲੋੜ ਨਹੀਂ ਪੈਂਦੀ, ਪਰ ਜਿਹਦੀ ਪੂਰਾ ਰੌਕ ਬਾਟਮ ਜਿਹਦਾ ਹਿੱਟ ਹੋ ਗਿਆ ਹੋਵੇ, ਪੂਰੀ ਜ਼ਿੰਦਗੀ ਬਰਬਾਦ ਹੋ ਗਈ ਹੋਵੇ, ਜੇ ਉਹ ਫਿਰ ਵੀ ਨਾ ਚਾਹਵੇ ਆਪਣੀ ਜ਼ਿੰਦਗੀ ਨੂੰ ਚੰਗਿਆਂ ਕਰਨਾ, ਤੇ ਫਿਰ ਉਹਦਾ ਤੇ ਰੱਬ ਹੀ ਆ ਵੀਰੇ। ਬਾਕੀ ਜਿਹੜੀਆਂ ਲੋਕ ਕਈ ਗੱਲਾਂ ਕਰਦੇ, ਯਾਰ ਮੈਂ ਨਾ ਚਿੱਟਾ ਨਹੀਂ ਪੀਂਦਾ, ਮੈਂ ਨਾ ਪ੍ਰੈਗੇ ਖਾ ਲੈਂਦਾ ਏ, ਮੈਂ ਨਾ SR ਖਾ ਲੈਂਦਾ ਏ, ਮੈਂ ਜੀਭ ਥੱਲੇ ਰੱਖਣ ਵਾਲੀਆਂ ਸਰਕਾਰੀ ਗੋਲੀਆਂ ਖਾ ਲੈਂਦਾ ਏ, ਯਾਰ ਉਹ ਨਸ਼ਾ ਨਹੀਂ ਆ?
ਉਹ ਮੈਡੀਕਲ ਨਸ਼ੇ 'ਚ ਨਹੀਂ ਗਿਣਿਆ ਜਾਂਦਾ। ਆੜੀ ਜੀਭ ਥੱਲੇ ਰੱਖਣ ਵਾਲੀ ਗੋਲੀ ਆ ਜਾਂ ਇਹ ਪ੍ਰੈਗੇ ਆ, ਇਹ ਸਾਡੀ ਆਉਣ ਵਾਲੀ ਜਵਾਨੀ ਨੂੰ ਦਿਨੋਂ ਦਿਨ ਖਤਮ ਕਰਨ ਦੀ ਆ। ਕਿਉਂਕਿ ਹਰ ਬੰਦਾ ਸੋਚਦਾ ਯਾਰ ਮੈਂ ਹੁਣ ਚਿੱਟਾ ਮਹਿੰਗਾ ਬੜਾ ਏ ਜਾਂ ਚਿੱਟੇ ਕਰਕੇ ਘਰ 'ਚ ਕਲੇਸ਼ ਪੈਂਦਾ ਏ, ਵੀ ਚੱਲ ਮੈਂ ਪ੍ਰੈਗੇ ਖਾ ਲਾਂ, ਮੈਂ ਗੋਲੀਆਂ ਖਾ ਲਾਂ, ਤੇ ਘਰ ਦੇ ਵੀ ਐਗਰੀ ਹੋ ਜਾਂਦੇ ਆ ਕਿਉਂਕਿ ਇੰਨੇ ਪੈਸੇ ਨਹੀਂ ਲਾਉਣੇ ਪੈਂਦੇ ਨਾ ਸੈਂਟਰ 'ਚ ਨਾ ਨਸ਼ੇ ਲਈ, ਚੱਲ ਪ੍ਰੈਗਾ ਖਾਈ ਜਾਵੇ, ਕੋਈ ਚੱਕਰ ਨਹੀਂ ਆ। ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਫ੍ਰੀ ਮਿਲਦੀਆਂ ਸਰਕਾਰੀ, ਉਹ ਵੀ ਖਾਈ ਜਾਵੇ, ਕੋਈ ਚੱਕਰ ਨਹੀਂ ਆ। ਹਾਂ, ਚਿੱਟੇ ਨਾਲ ਇਹ ਆ ਵੀ ਅੱਜ ਨਹੀਂ ਤੇ ਕੱਲ ਮਰਨਾ ਏ, ਉਹਦੇ ਨਾਲ 6 ਮਹੀਨੇ ਬਾਅਦ ਮਰਨਾ ਏ, ਪਰ ਮਰਨਾ ਤੈਅ ਆ। ਇਹ ਮਤ ਸੋਚਿਓ ਵੀ ਅਸੀਂ ਪ੍ਰੈਗੇ ਜਾਂ ਗੋਲੀਆਂ ਜਾਂ ਐਸਆਰ ਖਾ ਕੇ ਬਚ ਜਾਂਗੇ। ਉਹ ਆਉਣ ਵਾਲੇ ਸਮੇਂ 'ਚ ਦੌਰੇ ਪੈਣੇ ਸ਼ੁਰੂ ਹੋ ਜਾਣੇ ਆ, ਆਉਣ ਵਾਲੇ ਸਮੇਂ 'ਚ ਉਹਨੂੰ ਹੋਰ ਬਿਮਾਰੀਆਂ ਸਰੀਰਕ ਲੱਗਣੀਆਂ ਸ਼ੁਰੂ ਹੋ ਜਾਣੀਆਂ, ਪਰ ਨਸ਼ਾ ਕੀਤਿਆਂ ਬਚਿਆ ਨਹੀਂ ਜਾਣਾ। ਨਸ਼ਾ ਜੜ੍ਹ ਤੋਂ ਖਤਮ ਕਰਨਾ ਪੈਣਾ ਹੈ ਤੇ ਹਰ ਇੱਕ ਨਸ਼ੇ ਤੋਂ ਦੂਰ ਹੋਣਾ ਪੈਣਾ ਹੈ। ਕਈ ਜਾ ਕੇ ਕਹਿਣਗੇ ਪੈਗ ਪੁੱਗ ਲਾ ਲਿਆ ਕਰੀਏ ਵਿਆਹ ਸ਼ਾਦੀ ਤੇ, ਬੀਅਰ ਬੂਅਰ ਪੀ ਲਿਆ ਕਰੀਏ, ਵੀ ਬੜੇ ਤਰ੍ਹਾਂ ਦੀਆਂ ਸੋਚਾਂ ਬਣਦੀਆਂ ਹਰ ਇਨਸਾਨ ਦੀਆਂ, ਬੜੇ ਤਰ੍ਹਾਂ ਦੇ ਮਨ ਆ। ਪਰ ਮੈਂ ਵੀਰੋ ਇੱਕ ਗੱਲ ਕਹਿਣਾ ਚਾਹੁੰਦਾ ਵੀ ਕੋਈ ਵੀ ਵੀਰ ਆ, ਉਹ ਮੇਰੇ ਤੱਕ ਸੰਪਰਕ ਕਰਿਓ, ਮੇਰੇ ਨਾਲ ਗੱਲਬਾਤ ਕਰਿਓ। ਦਾਖਲ ਹੋਣਾ ਨਹੀਂ ਹੋਣਾ ਉਹ ਬਾਅਦ ਦੀ ਗੱਲ ਆ, ਪਰ ਮੇਰੇ ਤੱਕ ਪਹੁੰਚ ਜ਼ਰੂਰ ਕਰਿਓ। ਆਪਾਂ ਬੈਠ ਕੇ ਕੁਝ ਮਸਲੇ ਦਾ ਹੱਲ ਕੱਢਾਂਗੇ, ਕੋਈ ਵਧੀਆ ਜ਼ਿੰਦਗੀ ਜੀਣ ਦਾ ਕੋਈ ਤਜਰਬਾ ਕੱਢਾਂਗੇ ਤੇ ਉਹਦੀ ਸੋਹਣੀ ਜ਼ਿੰਦਗੀ ਬਣਾ ਦਾਂਗੇ। ਪਰ ਸ਼ਰਤ ਇੱਕ ਆ, ਸਮਾਂ ਨਾ ਉਡੀਕ ਕੇ ਆਇਓ। ਕਈ ਜਾਣੇ ਸਮਾਂ ਮਿੱਥ ਕੇ ਆਉਂਦੇ ਆ। ਮੇਰੇ ਕੋਲ ਜਾਦੂ ਦੀ ਛੜੀ ਨਹੀਂ ਆ ਵੀ ਮੈਂ ਸਿਰ ਤੇ ਫੇਰਨੀ ਆ ਤੇ ਉਹਨੇ ਨਸ਼ੇ ਤੋਂ ਮੁਕਤ ਹੋ ਜਾਣਾ। ਸਮਾਂ ਲੱਗੂਗਾ, ਕਿੰਨਾ ਲੱਗਦਾ ਉਹ ਉਹਦੀ ਸੋਚ ਤੇ ਡਿਪੈਂਡ ਆ। ਜ਼ਰੂਰੀ ਨਹੀਂ ਆ ਸੈਂਟਰ ਦੇ ਅੰਦਰ ਰੱਖਿਆ ਫੇਰ ਹੀ ਬੰਦਾ ਬਚੂਗਾ। ਸਾਡੇ ਨਾਲ ਰਹੋ, ਸਾਡਾ ਸਾਥ ਲਓ, ਸਾਡਾ ਦਿਓ, ਫਿਰ ਵੀ ਆਪਾਂ ਬਚਾ ਸਕਦੇ। ਕੋਈ ਜ਼ਰੂਰੀ ਤੇ ਨਹੀਂ ਆ ਵੀ 6 ਮਹੀਨੇ ਲਵਾ ਕੇ ਅੰਦਰ ਤੇ ਫੇਰ ਹੀ ਆਪਾਂ ਨਸ਼ਾ ਛਡਾ ਸਕਦੇ। ਉਹਦੀ ਸੋਚ ਚੰਗੀ ਹੋਵੇ ਤੇ ਭਾਵੇਂ ਪੰਜਵੇਂ ਛੇਵੇਂ ਦਿਨ ਹੀ ਮੇਰੇ ਨਾਲ ਬਾਹਰ ਅੰਦਰ ਰਵੇ ਤੇ ਆਪਣੀ ਸੋਹਣੀ ਜ਼ਿੰਦਗੀ ਜੀਵੇ। ਕੋਈ ਮਕਸਦ ਸਾਡਾ ਨਸ਼ਾ ਛਡਾਉਣਾ ਹੈ, ਇਹ ਥੋੜੀ ਆ ਵੀ ਆਪਾਂ ਧੱਕ ਕੇ ਉਹਨੂੰ 6 ਮਹੀਨੇ ਰੱਖ ਕੇ ਫੇਰ ਹੀ ਬਚਾ ਸਕਦੇ ਹਾਂ। ਚੰਗੀ ਸੋਚ ਦਾ ਮਾਲਕ ਹੋਵੇ, ਭਾਵੇਂ ਛੇਵੇਂ ਦਿਨ ਸਾਡੇ ਨਾਲ ਰਹੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਸਮਾਂ ਲਾਉਣ ਤੋਂ ਬਿਨਾ ਨਾ ਕੋਈ ਹੱਲ ਹੈ ਤੇ ਨਾ ਕੋਈ ਹੱਲ ਨਿਕਲ ਸਕਦਾ ਹੈ। ਕਈ ਜਾਣੇ ਘਰ 'ਚ ਕਹਿਣਗੇ ਅਸੀਂ ਮਹੀਨਾ ਕੁ ਲਾ ਆਈਏ, ਬ੍ਰੇਕ ਲੈ ਆਈਏ, ਵੀ ਹੁਣ ਇਹ ਗੱਲਾਂ ਖੁੱਲਣੀਆਂ ਤਾਂ ਜ਼ਰੂਰੀ ਹੋ ਗਈਆਂ, ਕਿਉਂਕਿ ਹੁਣ 20 ਸਾਲ ਤੇ ਮੈਨੂੰ ਸੈਂਟਰ ਚਲਾਉਂਦਿਆਂ ਨੂੰ ਹੋ ਗਏ 2006 ਤੋਂ, ਤੇ ਪਤਾ ਲੱਗ ਗਿਆ ਹੁਣ ਹਰ ਇੱਕ ਅਮਲੀ ਨੂੰ ਵੀ ਸੈਂਟਰ ਹੀ ਸਾਡਾ ਹੱਲ ਆ, ਪਰ ਸੈਂਟਰ 'ਚ ਰਹਿਣਾ ਨਹੀਂ ਚਾਹੁੰਦੇ, ਤੇ ਫਿਰ ਹੱਲ ਕਿੱਦਾਂ ਨਿਕਲੂਗਾ?
ਹਰ ਇੱਕ ਐਡਿਕਟ ਨੂੰ ਪਤਾ ਹੈ ਵੀ ਹੱਲ ਐਂਡ ਸੈਂਟਰ ਹੀ ਆ, ਕੋਈ ਦਵਾਈਆਂ ਨਹੀਂ, ਕੋਈ ਮੈਡੀਕਲ ਕੁਛ ਨਹੀਂ ਇਲਾਜ ਹੈਗਾ, ਸਿਰਫ ਹੈਗਾ ਤੇ ਸੈਂਟਰ ਹੀ ਆ, ਜਿੱਥੇ ਲੰਮਾ ਸਮਾਂ ਰਹਿ ਕੇ ਅਸੀਂ ਆਪਣੀ ਸੋਹਣੀ ਜ਼ਿੰਦਗੀ ਜੀ ਸਕਦੇ ਹਾਂ। ਪਰ ਰਹਿਣਾ ਨਹੀਂ ਆਉਂਦਾ, ਰਿਹਾ ਨਹੀਂ ਜਾਂਦਾ, ਫਿਰ ਧੱਕੇ ਖਾਈ ਜਾਓ ਰੋਡਾਂ ਤੇ। ਧੱਕੇ ਖਾਣੇ ਮਨਜ਼ੂਰ ਆ, ਪਰ ਸਾਡੇ ਨਾਲ ਚੰਗੀ ਜ਼ਿੰਦਗੀ, ਚੰਗੀ ਸੋਚ ਲੈਣੀ, ਉਹ ਮਨਜ਼ੂਰ ਨਹੀਂ ਆ ਕਿਸੇ ਨੂੰ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਤੇ ਅਸੀਂ ਅੱਜ ਰਿਕਵਰੀ ਕੇਕ ਕੱਟਣ ਲੱਗੇ ਆ 4 ਸਾਲ ਦਾ ਵੀਰ ਦਾ, ਤੇ ਸਾਰੇ ਬਲੈਸਿੰਗ ਦਿਓ। ਤੇ ਪਰਮਾਤਮਾ ਹਰ ਜੀ ਨੂੰ, ਵੈਰੀ ਦੁਸ਼ਮਣ ਨੂੰ ਵੀ ਨਸ਼ੇ ਤੋਂ ਦੂਰ ਹੀ ਰੱਖੀਂ ਪਰਮਾਤਮਾ। ਇਹ ਘਰ 'ਚ ਜਿਹਦੇ ਨਸ਼ਾ ਏ, ਇਹ ਉਹੀ ਜਾਣਦਾ ਏ, ਦੂਸਰੇ ਕਿਸੇ ਨੂੰ ਨਹੀਂ ਪਤਾ ਵੀ ਨਸ਼ਾ ਕੀ ਬਰਬਾਦੀ ਕਰਦਾ ਏ ਘਰ ਦੀ, ਸਮਾਜ ਦੀ ਤੇ ਬੰਦੇ ਦੀ। ਤੇ ਮੇਰਾ ਨੰਬਰ ਫਿਰ ਨੋਟ ਕਰ ਲਿਓ, 9876508707 ਮੇਰਾ ਨੰਬਰ ਆ। ਤੇ ਆਪਾਂ ਸਾਰੇ ਰਲ ਕੇ ਆਪਣੇ ਸਮਾਜ 'ਚ ਚੰਦ ਵੀਰ, ਚੰਦ ਵੀਰ ਮੈਂ ਪਤਾ ਕਿਉਂ ਕਹਿੰਦਾ ਵੀ 2 ਲੱਖ ਤੋਂ ਵੱਧ ਐਡਿਕਟ ਜਿਹੜਾ ਅੰਮ੍ਰਿਤਸਰ 'ਚ ਨਸ਼ਾ ਕਰਨ ਡਿਆ ਹੋਊਗਾ, ਮੇਰੇ ਕੋਲ ਸਰੇ 20 ਆ, ਇਹ ਕਿਸੇ ਗਿਣਤੀ 'ਚ ਵੀ ਨਹੀਂ ਆਉਂਦੇ। ਪਰ ਜਿਹੜੇ 20 ਜੀ ਆ ਨਾ, ਆਪਾਂ ਉਹੀ ਬਚਾ ਲਈਏ, ਸਾਡੀ ਕਿਤੇ ਤੇ ਗਿਣਤੀ ਆਊਗੀ ਨਾ ਵੀ ਮਾਵਾਂ ਦੇ ਪੁੱਤ ਬਚਾਉਂਦੇ ਆ। ਕਦੀ ਇਹ ਗਿਣਤੀ ਨਹੀਂ ਆਊਗੀ ਮਾਵਾਂ ਦੇ ਪੁੱਤ ਮਾਰਨ ਦੇ ਆ। ਜਦੋਂ ਵੀ ਕਿਤੇ ਇਤਿਹਾਸ ਕਿਤੇ ਲੰਮਾ ਸਮਾਂ ਚੱਲੂਗਾ, ਜਦੋਂ ਸਾਡੀ ਗੱਲ ਹੋਊਗੀ ਤੇ ਉਹਨਾਂ 'ਚ ਗਿਣਤੀ ਆਊਗੀ ਵੀ ਮਾਵਾਂ ਦੇ ਪੁੱਤ ਬਚਾਉਣ 'ਚ ਇਹਨਾਂ ਨੇ ਹਿੱਸਾ ਪਾਇਆ। ਬਸ ਮੈਨੂੰ ਇੰਨਾ ਕੁ ਮਾਣ ਤੇ ਇੰਨਾ ਸਤਿਕਾਰ ਤੁਸੀਂ ਸਾਰੇ ਦਿੰਦੇ ਜੇ, ਬਸ ਇੰਨਾ ਸਤਿਕਾਰ ਤੇ ਮਾਣ ਦੀ ਬਦੌਲਤ ਪਰਮਾਤਮਾ ਮੈਨੂੰ ਅੱਜ ਇੰਨਾ ਲੰਮਾ ਸਮਾਂ ਹੋ ਗਿਆ ਇਹਨਾਂ ਵੀਰਾਂ ਦੀ ਸੇਵਾ ਕਰਦਿਆਂ ਨੂੰ ਤੇ ਇਹਨਾਂ ਨੂੰ ਨਸ਼ੇ ਦੀ ਦਲਦਲ ਚੋਂ ਬਚਾਉਂਦਿਆਂ ਨੂੰ। ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ ਤੇ ਇਹ ਸੁਨੇਹਾ ਹਰ ਉਹ ਮਾਂ ਪਿਓ, ਉਹ ਵੀਰ ਤੱਕ ਪਹੁੰਚਾਇਓ ਵੀ ਆਪਾਂ ਰਲ ਕੇ, ਅਸਲੀ ਦਾਨ ਪੁੰਨ ਹੁੰਦਾ ਵਾ ਜੀਵਨ ਦਾਨ, ਚੀਜ਼ਾਂ ਦਾ ਦਾਨ ਨਹੀਂ ਹੁੰਦਾ। ਉਹ ਬੜੇ ਦਾਨੀ ਬੈਠੇ ਰੁਪਈਆਂ ਵਾਲੇ, ਪਰ ਇੱਕ ਜੀਵਨ ਦਾਨ ਦੇਣਾ ਜਿਹੜਾ ਨਾ, ਉਹ ਬੜਾ ਵੱਡੀ ਦਾਨ ਹੁੰਦਾ ਏ। ਉਹ ਆਪਾਂ ਰਲ ਕੇ ਕਿਸੇ ਜੀ ਨੂੰ ਇਹ ਵੀਡੀਓ ਪਹੁੰਚਾਈਏ ਤੇ ਆਪਾਂ ਰਲ ਕੇ ਆਪਣੇ ਜੀਆਂ ਨੂੰ, ਆਪਣੇ ਛੋਟੇ ਵੀਰਾਂ ਨੂੰ ਤੇ ਵੱਡੇ ਵੀਰਾਂ ਨੂੰ ਬਚਾਈਏ ਨਸ਼ੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।